ਦੇ ਮਾਮਲੇ 'ਚ ਤਕਰੀਬਨ ਇਕਾਨਵੇਂ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਦੇਖੋ ਕਿਵੇਂ ਦੋਨੋਂ ਮੀਆਂ ਬੀਬੀ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾਉਂਦੇ ਸੀ। ਦਰਅਸਲ ਨਿੱਜੀ ਇਮੀਗ੍ਰੇਸ਼ਨ ਦੇ ਨਾਲ ਰਲੇ ਹੋਏ ਸੀ ਇਹ ਦੋਨੋਂ ਮੀਆਂ ਬੀਬੀ। ਇਸ ਦਾ ਪਤੀ ਹੈ ਜਿਹੜਾ ਪ੍ਰਾਈਵੇਟ ਬੈਂਕ ਦੇ ਵਿੱਚ ਸਹਾਇਕ ਮੈਨੇਜਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ, ਉਸਦੇ ਸਮੇਤ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਾ ਬੈਂਕ ਦੇ ਵਿੱਚ ਫੰਡ ਸ਼ੋਅ ਕਰਵਾਉਣ ਦੇ ਲਈ ਮੂਰਖ ਬਣਾਉਂਦੇ ਸੀ। ਜੀ ਹਾਂ, ਜਦੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲੋਕ ਇਤਲਾਹ ਕਰਦੇ ਨੇ, ਆਪਣੀ ਗੁਹਾਰ ਰੱਖਦੇ ਨੇ ਜਾ ਕੇ, ਤੇ ਪੁਲਿਸ ਦੇ ਵੱਲੋਂ ਹੁਣ ਚਾਰ ਲੋਕਾਂ ਦੇ ਮਾਮਲਾ ਦਰਜ ਕਰ ਲਿਆ। ਦੱਸ ਦਈਏ ਤਿੰਨ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਚੌਥੇ ਦੀ ਭਾਲ ਹਜੇ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ।
ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਕੀ ਸਾਰਾ ਮਾਮਲਾ?
ਸਰ, ਇਹ ਨਾ ਬਾਅਦ ਪੜਤਾਲ ਐਸ ਪੀ ਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ। ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਅਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ, ਅਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਦੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਇਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਅਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਅਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅਹ, ਪੈਸੇ ਅਹ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਇਹ ਪਤਾ ਲੱਗਿਆ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਇਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅਹ, ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲੋਂ ਉਹਨਾਂ ਦਾ ਜਾਅਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਅਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਫੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਕੋਲ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਜੀ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆ ਜੀ। ਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ?
ਇਹ ਸਰ ਚਾਰ ਸੌ ਵੀਹ ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ, ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਾਰੇ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ ਜੀ।
ਤਾਂ ਮੋਗਾ 'ਚ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲੇ 'ਚ ਤਕਰੀਬਨ ਇਕਾਨਵੇਂ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਦੇਖੋ ਕਿਵੇਂ ਦੋਨੋਂ ਮੀਆਂ ਬੀਬੀ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾਉਂਦੇ ਸੀ। ਦਰਅਸਲ ਨਿੱਜੀ ਇਮੀਗ੍ਰੇਸ਼ਨ ਦੇ ਨਾਲ ਰਲੇ ਹੋਏ ਸੀ ਇਹ ਦੋਨੋਂ ਮੀਆਂ ਬੀਬੀ। ਇਸ ਦਾ ਪਤੀ ਹੈ ਜਿਹੜਾ ਪ੍ਰਾਈਵੇਟ ਬੈਂਕ ਦੇ ਵਿੱਚ ਸਹਾਇਕ ਮੈਨੇਜਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ, ਉਸਦੇ ਸਮੇਤ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਾ ਬੈਂਕ ਦੇ ਵਿੱਚ ਫੰਡ ਸ਼ੋਅ ਕਰਵਾਉਣ ਦੇ ਲਈ ਮੂਰਖ ਬਣਾਉਂਦੇ ਸੀ। ਜੀ ਹਾਂ, ਜਦੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲੋਕ ਇਤਲਾਹ ਕਰਦੇ ਨੇ, ਆਪਣੀ ਗੁਹਾਰ ਰੱਖਦੇ ਨੇ ਜਾ ਕੇ, ਤੇ ਪੁਲਿਸ ਦੇ ਵੱਲੋਂ ਹੁਣ ਚਾਰ ਲੋਕਾਂ ਦੇ ਮਾਮਲਾ ਦਰਜ ਕਰ ਲਿਆ। ਦੱਸ ਦਈਏ ਤਿੰਨ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਚੌਥੇ ਦੀ ਭਾਲ ਹਜੇ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ।
ਅਹ ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਕੀ ਸਾਰਾ ਮਾਮਲਾ?
ਸਰ ਇਹ ਨਾ ਬਾਅਦ ਪੜਤਾਲ ਐਸ ਪੀ ਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ, ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਅਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ, ਅਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਹ ਤੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਇਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਅਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਅਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅਹ, ਪੈਸੇ ਅਹ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਪਤਾ ਲੱਗਿਆ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਇਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅਹ, ਰੱਖਣਾ ਹੁੰਦਾ?
ਇਹ ਸਾਰੇ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲੋਂ ਉਹਨਾਂ ਦਾ ਜਾਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ, ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਪੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਨੇ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆ ਜੀ। ਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ?
ਇਹ ਸਰ ਚਾਰ ਸੌ ਵੀਹ ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਾਰੇ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ ਜੀ।
ਤਾਂ ਮੋਗਾ 'ਚ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲੇ 'ਚ ਤਕਰੀਬਨ ਇਕਾਨਵੇਂ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਦੇਖੋ ਕਿਵੇਂ ਦੋਨੋਂ ਮੀਆਂ ਬੀਬੀ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾਉਂਦੇ ਸੀ। ਦਰਅਸਲ ਨਿੱਜੀ ਇਮੀਗ੍ਰੇਸ਼ਨ ਦੇ ਨਾਲ ਰਲੇ ਹੋਏ ਸੀ ਇਹ ਦੋਨੋਂ ਮੀਆਂ ਬੀਬੀ। ਇਸ ਦਾ ਪਤੀ ਹੈ ਜਿਹੜਾ ਪ੍ਰਾਈਵੇਟ ਬੈਂਕ ਦੇ ਵਿੱਚ ਸਹਾਇਕ ਮੈਨੇਜਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ ਉਸਦੇ ਸਮੇਤ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਾ ਬੈਂਕ ਦੇ ਵਿੱਚ ਫੰਡ ਸ਼ੋਅ ਕਰਵਾਉਣ ਦੇ ਲਈ ਮੂਰਖ ਬਣਾਉਂਦੇ ਸੀ। ਜੀ ਹਾਂ, ਜਦੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲੋਕ ਇਤਲਾਹ ਕਰਦੇ ਨੇ, ਆਪਣੀ ਗੁਹਾਰ ਰੱਖਦੇ ਨੇ ਜਾ ਕੇ, ਤੇ ਪੁਲਿਸ ਦੇ ਵੱਲੋਂ ਹੁਣ ਚਾਰ ਲੋਕਾਂ ਦੇ ਮਾਮਲਾ ਦਰਜ ਕਰ ਲਿਆ। ਦੱਸ ਦਈਏ ਤਿੰਨ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਚੌਥੇ ਦੀ ਭਾਲ ਹਜੇ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ।
ਅਹ ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਕੀ ਸਾਰਾ ਮਾਮਲਾ?
ਸਰ ਇਹ ਨਾ ਬਾਅਦ ਪੜਤਾਲ ਐਸ ਪੀ ਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ, ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਅਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ, ਅਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਹ ਤੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਦੇ ਮੋਬਾਇਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਅਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅਹ, ਪੈਸੇ ਅਹ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਇਹ ਪਤਾ ਲੱਗਿਆ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਇਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅਹ, ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲ ਉਹਨਾਂ ਦਾ ਜਾਅਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਅਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ, ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਪੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਕੋਲ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਜੀ। ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਜੀ। ਅਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਅਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ?
ਇਹ ਸਰ ਚਾਰ ਸੌ ਵੀਹ ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਰ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ।
ਤਾਂ ਮੋਗਾ 'ਚ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲੇ 'ਚ ਤਕਰੀਬਨ ਇਕਾਨਵੇਂ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਦੇਖੋ ਕਿਵੇਂ ਦੋਨੋਂ ਮੀਆਂ ਬੀਬੀ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾਉਂਦੇ ਸੀ। ਦਰਅਸਲ ਨਿੱਜੀ ਇਮੀਗ੍ਰੇਸ਼ਨ ਦੇ ਨਾਲ ਰਲੇ ਹੋਏ ਸੀ ਇਹ ਦੋਨੋਂ ਮੀਆਂ ਬੀਬੀ। ਇਸ ਦਾ ਪਤੀ ਹੈ ਜਿਹੜਾ ਪ੍ਰਾਈਵੇਟ ਬੈਂਕ ਦੇ ਵਿੱਚ ਸਹਾਇਕ ਮੈਨੇਜਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ, ਉਸਦੇ ਸਮੇਤ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਾ ਬੈਂਕ ਦੇ ਵਿੱਚ ਫੰਡ ਸ਼ੋਅ ਕਰਵਾਉਣ ਦੇ ਲਈ ਮੂਰਖ ਬਣਾਉਂਦੇ ਸੀ। ਜੀ ਹਾਂ, ਜਦੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲੋਕ ਇਤਲਾਹ ਕਰਦੇ ਨੇ, ਆਪਣੀ ਗੁਹਾਰ ਰੱਖਦੇ ਨੇ ਜਾ ਕੇ, ਤੇ ਪੁਲਿਸ ਦੇ ਵੱਲੋਂ ਹੁਣ ਚਾਰ ਲੋਕਾਂ ਦੇ ਮਾਮਲਾ ਦਰਜ ਕਰ ਲਿਆ। ਦੱਸ ਦਈਏ ਤਿੰਨ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਚੌਥੇ ਦੀ ਭਾਲ ਹਜੇ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ।
ਅਹ ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਕੀ ਸਾਰਾ ਮਾਮਲਾ?
ਸਰ ਇਹ ਨਾ ਬਾਅਦ ਪੜਤਾਲ ਐਸ ਪੀ ਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ, ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਤੇ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ, ਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਦੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਈਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਅਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਅਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅਹ, ਪੈਸੇ ਅਹ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਪਤਾ ਲੱਗਾ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਇਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅਹ, ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲੋਂ ਉਹਨਾਂ ਦਾ ਜਾਅਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਅਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਫੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਨੇ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆ ਜੀ। ਅਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਅਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ?
ਇਹ ਸਰ ਚਾਰ ਸੌ ਵੀਹ ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਰ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ ਜੀ।
ਤਾਂ ਮੋਗਾ 'ਚ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲੇ 'ਚ ਤਕਰੀਬਨ ਇਕਾਨਵੇਂ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਦੇਖੋ ਕਿਵੇਂ ਦੋਨੋਂ ਮੀਆਂ ਬੀਬੀ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾਉਂਦੇ ਸੀ। ਦਰਅਸਲ ਨਿੱਜੀ ਇਮੀਗ੍ਰੇਸ਼ਨ ਦੇ ਨਾਲ ਰਲੇ ਹੋਏ ਸੀ ਇਹ ਦੋਨੋਂ ਮੀਆਂ ਬੀਬੀ। ਇਸ ਦਾ ਪਤੀ ਹੈ ਜਿਹੜਾ ਪ੍ਰਾਈਵੇਟ ਬੈਂਕ ਦੇ ਵਿੱਚ ਸਹਾਇਕ ਮੈਨੇਜਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ ਉਸਦੇ ਸਮੇਤ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਾ ਬੈਂਕ ਦੇ ਵਿੱਚ ਫੰਡ ਸ਼ੋਅ ਕਰਵਾਉਣ ਦੇ ਲਈ ਮੂਰਖ ਬਣਾਉਂਦੇ ਸੀ। ਜੀ ਹਾਂ, ਜਦੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲੋਕ ਇਤਲਾਹ ਕਰਦੇ ਨੇ, ਆਪਣੀ ਗੁਹਾਰ ਰੱਖਦੇ ਨੇ ਜਾ ਕੇ, ਤੇ ਪੁਲਿਸ ਦੇ ਵੱਲੋਂ ਹੁਣ ਚਾਰ ਲੋਕਾਂ ਦੇ ਮਾਮਲਾ ਦਰਜ ਕਰ ਲਿਆ। ਦੱਸ ਦਈਏ ਤਿੰਨ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਚੌਥੇ ਦੀ ਭਾਲ ਹਜੇ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ।
ਅ, ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਕੀ ਸਾਰਾ ਮਾਮਲਾ?
ਸਰ, ਇਹ ਨਾ ਬਾਅਦ ਪੜਤਾਲ ਐਸਪੀ ਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ, ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਅਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ, ਅਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਦੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਇਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਅਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਅਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅ, ਪੈਸੇ ਅ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਇਹ ਪਤਾ ਲੱਗਿਆ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਇਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅ, ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲੋਂ ਉਹਨਾਂ ਦਾ ਜਾਅਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਅਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਫੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਕੋਲ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਨੇ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆ ਜੀ। ਅਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਅਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ?
ਇਹ ਸਰ ਚਾਰ ਸੌ ਵੀਹ ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਾਰੇ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ, ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ।
ਤਾਂ ਮੋਗਾ 'ਚ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲੇ 'ਚ ਤਕਰੀਬਨ ਇਕਾਨਵੇਂ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਦੇਖੋ ਕਿਵੇਂ ਦੋਨੋਂ ਮੀਆਂ ਬੀਬੀ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾਉਂਦੇ ਸੀ। ਦਰਅਸਲ ਨਿੱਜੀ ਇਮੀਗ੍ਰੇਸ਼ਨ ਦੇ ਨਾਲ ਰਲੇ ਹੋਏ ਸੀ ਇਹ ਦੋਨੋਂ ਮੀਆਂ ਬੀਬੀ। ਇਸ ਦਾ ਪਤੀ ਹੈ ਜਿਹੜਾ ਪ੍ਰਾਈਵੇਟ ਬੈਂਕ ਦੇ ਵਿੱਚ ਸਹਾਇਕ ਮੈਨੇਜਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ, ਉਸਦੇ ਸਮੇਤ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਾ ਬੈਂਕ ਦੇ ਵਿੱਚ ਫੰਡ ਸ਼ੋਅ ਕਰਵਾਉਣ ਦੇ ਲਈ ਮੂਰਖ ਬਣਾਉਂਦੇ ਸੀ। ਜੀ ਹਾਂ, ਜਦੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲੋਕ ਇਤਲਾਹ ਕਰਦੇ ਨੇ, ਆਪਣੀ ਗੁਹਾਰ ਰੱਖਦੇ ਨੇ ਜਾ ਕੇ, ਤੇ ਪੁਲਿਸ ਦੇ ਵੱਲੋਂ ਹੁਣ ਚਾਰ ਲੋਕਾਂ ਦੇ ਮਾਮਲਾ ਦਰਜ ਕਰ ਲਿਆ। ਦੱਸ ਦਈਏ ਤਿੰਨ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਚੌਥੇ ਦੀ ਭਾਲ ਹਜੇ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ।
ਅ, ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਕੀ ਸਾਰਾ ਮਾਮਲਾ?
ਸਰ, ਇਹ ਨਾ ਬਾਅਦ ਪੜਤਾਲ ਐਸ ਪੀ ਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ। ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਅਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ, ਅਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਹ ਤੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਇਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਅਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਅਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅ, ਪੈਸੇ ਅ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ, ਇਹ ਪਤਾ ਲੱਗਿਆ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਇਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਸੀ? ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅ, ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲੋਂ ਉਹਨਾਂ ਦਾ ਜਾਅਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਅਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਿਆ ਇਹਦੇ 'ਚ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਫੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਕਲੋਨੀ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਜੀ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਜੀ। ਅਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ ਅਮਲ 'ਚ, ਫਿਰ ਅਗਾਂਹ ਕੀਤੀ ਜਾਊਗੀ ਸਰ।
ਨਹੀਂ, ਇਹਨਾਂ ਨੇ ਠੱਗੀ ਮਾਰੀ ਹੈ ਕਿ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ?
ਇਹ ਸਰ ਚਾਰ ਸੌ ਵੀਹ ਵੀ ਆ ਅਤੇ ਜਾਅਲੀ ਕਾਗਜ਼ ਬਣਾ ਕੇ, ਜਾਅਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚੋਂ ਪੈਸੇ ਕਢਾਏ ਸਰ ਇਹਨਾਂ ਨੇ ਜੀ।
ਉਹ ਪੈਸੇ ਕਿੱਥੋਂ ਆਉਂਦੇ ਸੀ ਜਿਹੜੇ ਇਹਨਾਂ ਦੇ ਖਾਤਿਆਂ 'ਚ?
ਇਹ ਸਰ ਦੀਪ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ, ਉਹਨਾਂ ਤੋਂ ਖਾਤੇ 'ਚ ਪਾਉਂਦੇ ਸੀਗੇ ਵੀ ਉਹਨਾਂ ਦੇ ਨਾਮ ਆਪਾਂ ਲੈਂਦੇ ਨਹੀਂ ਅੱਗੋਂ ਵੀ ਵਿਦੇਸ਼ ਜਾਣ ਦੇ ਨਾਂ 'ਤੇ ਉਹਨਾਂ ਦੇ ਖਾਤੇ 'ਚ ਪੈਸੇ ਪਵਾ ਦਿੰਦੇ ਸੀ। ਪਰ ਜਿਹਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ, ਜਾਅਲੀ ਬਣਾ ਕੇ ਸਾਰਾ ਕੁਝ ਅਕਾਊਂਟ ਬਣਾ ਕੇ ਜਾਅਲੀ ਬਣਾਉਂਦੇ ਸਰ ਜੀ।
ਤਾਂ ਮੋਗਾ 'ਚ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲੇ 'ਚ ਤਕਰੀਬਨ ਇਕਾਨਵੇਂ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਦੇਖੋ ਕਿਵੇਂ ਦੋਨੋਂ ਮੀਆਂ ਬੀਬੀ ਭੋਲੇ ਭਾਲੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾਉਂਦੇ ਸੀ। ਦਰਅਸਲ ਨਿੱਜੀ ਇਮੀਗ੍ਰੇਸ਼ਨ ਦੇ ਨਾਲ ਰਲੇ ਹੋਏ ਸੀ ਇਹ ਦੋਨੋਂ ਮੀਆਂ ਬੀਬੀ। ਇਸ ਦਾ ਪਤੀ ਹੈ ਜਿਹੜਾ ਪ੍ਰਾਈਵੇਟ ਬੈਂਕ ਦੇ ਵਿੱਚ ਸਹਾਇਕ ਮੈਨੇਜਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ ਉਸਦੇ ਸਮੇਤ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਾ ਬੈਂਕ ਦੇ ਵਿੱਚ ਫੰਡ ਸ਼ੋਅ ਕਰਵਾਉਣ ਦੇ ਲਈ ਮੂਰਖ ਬਣਾਉਂਦੇ ਸੀ। ਜੀ ਹਾਂ, ਜਦੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲੋਕ ਇਤਲਾਹ ਕਰਦੇ ਨੇ, ਆਪਣੀ ਗੁਹਾਰ ਰੱਖਦੇ ਨੇ ਜਾ ਕੇ, ਤੇ ਪੁਲਿਸ ਦੇ ਵੱਲੋਂ ਹੁਣ ਚਾਰ ਲੋਕਾਂ ਦੇ ਮਾਮਲਾ ਦਰਜ ਕਰ ਲਿਆ। ਦੱਸ ਦਈਏ ਤਿੰਨ ਨੂੰ ਤਾਂ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਚੌਥੇ ਦੀ ਭਾਲ ਹਜੇ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀ ਕੀਤੀ ਜਾਏਗੀ।
ਅਹ ਚਾਰ ਆਰੋਪੀ ਹੈਗੇ ਨੇ, ਇਹਨਾਂ ਨੂੰ ਤੁਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਵਾਸਤੇ ਆਏ ਹੋ। ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ? ਕੀ ਸਾਰਾ ਮਾਮਲਾ?
ਸਰ ਇਹ ਨਾ ਬਾਅਦ ਪੜਤਾਲ ਐਸ ਪੀ ਡੀ ਸਾਹਿਬ ਵੱਲੋਂ ਦਰਖਾਸਤ 'ਤੇ ਮੁਕੱਦਮਾ ਦਰਜ ਹੋਇਆ ਜੀ। ਇਹ ਚਾਰ ਦੋਸ਼ੀ ਨੇ ਸਰ, ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਸਰ ਠੱਗੀਆਂ ਮਾਰਦੇ ਸੀਗੇ। ਉਹਨਾਂ ਦੇ ਵੀਜ਼ਾ ਲਵਾਉਣ ਦੇ ਸੰਬੰਧੀ ਫਾਈਲ ਅਪਲਾਈ ਕਰਦੇ ਸੀ ਅਤੇ ਦੀਪ ਫਾਈਨੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਇਹਦੇ 'ਚ ਸੀਫੂ ਗੋਇਲ, ਇਹ ਕੈਪੀਟਲ ਬੈਂਕ ਵਿੱਚ ਅਸਿਸਟੈਂਟ ਬੈਂਕ ਮੈਨੇਜਰ ਲੱਗਾ ਹੋਇਆ ਜੀ। ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ੇ ਵਾਸਤੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਇਹ ਮ- ਖਾਤੇ ਖੁਲ੍ਹਾਉਂਦੇ ਸੀ ਜੀ ਕੈਪੀਟਲ ਬੈਂਕ ਵਿੱਚ, ਅਤੇ ਦੀਪ ਫਾਈਨੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਇਹ ਪੈਸੇ ਪਾਉਂਦੇ ਸੀ ਸਰ। ਉਦੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪਣੇ ਮੋਬਾਇਲ 'ਤੇ ਕੀਤਾ ਹੁੰਦਾ, ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਅਤੇ ਉਹਨਾਂ ਦੇ ਖੇਤ ਖਾਤੇ 'ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ। ਇਸ ਕਰਕੇ ਨੇ ਕਰੀਬ ਨੌ ਲੋਕਾਂ ਨਾਲ ਠੱਗੀ ਮਾਰੀ ਆ ਅਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਇਹਨਾਂ ਦੇ ਬਰਖਲਾਫ, ਤਕਰੀਬਨ ਨੱਬੇ ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਜੀ।
ਕਿੱਦਾਂ ਇਹ ਅਹ, ਪੈਸੇ ਅਹ, ਪਾਉਂਦੇ ਸੀ ਖਾਤਿਆਂ ਦੇ ਵਿੱਚ ਜੀ? ਇਹ ਪਤਾ ਲੱਗਿਆ ਕੁਛ?
ਇਹ ਸਰ ਉਹਨਾਂ ਦਾ ਬੈਂਕ ਖਾਤਾ ਖੁਲ੍ਹਾ ਕੇ ਜੀ, ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ 'ਤੇ ਵੀ ਇਹ ਇੱਕ ਨਵਾਂ ਖਾਤਾ ਖੁਲ੍ਹਾਉਂਦੇ ਸੀ ਉਹਦੇ ਵਿੱਚ ਸਰ, ਉਹਨਾਂ ਦੇ ਵਿੱਚ ਇਹ ਪੈਸੇ ਸ਼ੋਅ ਕਰਾਉਂਦੇ ਸੀ ਸਰ। ਪਰ ਜਿਹਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪਏ ਸਰ। ਉਹ ਇਹਨਾਂ ਸੀਪੂ ਗੋਇਲ ਦੇ ਮੋਬਾਇਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਅਤੇ ਉਹ ਇਹ ਪੈਸੇ ਕਢਾ ਲੈਂਦੇ ਸੀ। ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ, ਜਿਹਨੇ ਵੀਜ਼ਾ ਲਵਾਇਆ, ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ।
ਤੇ ਅਕਾਊਂਟ ਫਿਰ ਉਸ ਬੰਦੇ ਦਾ ਖੁਲ੍ਹਾਉਂਦੇ ਸੀ ਕਿ ਨਹੀਂ ਖੁਲ੍ਹਾਉਂਦੇ ਸੀਗੇ?
ਕਿ ਜਿਹੜੇ ਵਿਦੇਸ਼ ਜਾਣਾ ਹੁੰਦਾ ਜੀ, ਕਿਉਂਕਿ ਫਾਈਨਾਂਸ ਉਹਨੇ ਆਪਣੇ ਅਕਾਊਂਟ ਦੇ ਵਿੱਚ ਅਹ, ਰੱਖਣਾ ਹੁੰਦਾ।
ਇਹ ਸਰ ਜੇ ਉਹ ਚੈੱਕ ਕਰਦੇ ਸੀ ਬੈਲੈਂਸ, ਇਹ ਆਪਦੇ ਕੋਲੋਂ ਉਹਨਾਂ ਦਾ ਜਾਲੀ ਬਣਾ ਕੇ ਸਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜੀ। ਉਹ ਬੈਲੈਂਸ ਚੈੱਕ ਵੀ ਕਰਦੇ ਸੀਗੇ ਅਤੇ ਜਾਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਸਰ।
ਤੇ ਦੱਸੋ ਜੀ, ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਰਹੇ ਹੋ?
ਇਹ ਸਰ ਤਿੰਨ ਲੋਕਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਇੱਕ ਅਜੇ ਹੋਰ ਆ ਕੋਈ ਨਿਧੀ ਨਾਂ ਦੀ ਬੈਂਕ 'ਚ ਲੱਗੀ, ਉਹ ਅਜੇ ਇਹਦੇ 'ਚ ਨਹੀਂ ਗ੍ਰਿਫਤਾਰ ਹੋਈ ਸਰ।
ਹੁਣ ਕਿਹੜੇ ਕਿਹੜੇ ਹੈਗੇ ਨੇ ਜੀ, ਇਹਨਾਂ ਦਾ ਕੀ ਨਾਮ ਹੈਗੇ ਨੇ ਜਿਹੜੇ ਗ੍ਰਿਫਤਾਰ?
ਇਹ ਸਰ ਇੱਕ ਸੀਪੂ ਗੋਇਲ ਆ, ਇੱਕ ਉਹਦੀ ਪਤਨੀ ਹੈ ਰੀਨਾ ਗੋਇਲ, ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਵ ਬਾਂਸਲ ਸਰ, ਤਿੰਨ ਆ ਜੀ।
ਤੇ ਇਹ ਮ- ਮੈਨੇਜਰ ਸਾਹਿਬ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਇਹ ਸਰ ਇੱਥੇ ਮੋਗਾ ਦੇ ਹੀ ਹੈ, ਅਪੈਕਸ ਕਲੋਨੀ ਦੇ ਸਰ ਜੀ।
ਤੇ ਨੇ ਉੱਥੇ ਫਰੈਂਡ ਕੋਲ ਦੇ ਰਹਿਣ ਵਾਲੇ ਨੇ?
ਹਾਂਜੀ ਸਰ, ਇੱਥੇ ਮੋਗਾ ਦੇ ਰਹੇ, ਤਿੰਨੇ ਦੋਸ਼ੀ ਮੋਗਾ ਦੇ ਰਹਿਣ ਵਾਲੇ ਹੈ ਜੀ।
ਕੋਰਟ ਵਿੱਚ ਪੇਸ਼ ਕਰ ਰਹੇ ਨੇ, ਕੋਰਟ ਪੇਸ਼ ਕਰ।
ਹਾਂਜੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆ ਜੀ। ਅਗਾਂਹ ਵੇਖੋ ਜਿਹੜੀ ਹੋਊਗੀ ਉਹ ਤਫਤੀਸ਼ ਆਊਗੀ।